ਸੰਗਰੂਰ ਦੇ ਪਿੰਡ ਘਰਾਚੋਂ ਤੋਂ ਖਬਰ ਸਾਹਮਣੇ ਆ ਰਹੀ ਹੈ। ਇੱਥੇ ਹਾਦਸਾ ਹੋਇਆ, ਛੱਤ ਡਿੱਗਣ ਦੇ ਚਲਦੇ ਇੱਕ ਬਜ਼ੁਰਗ ਮਹਿਲਾ ਦੀ ਮੌਤ ਹੋ ਗਈ। ਪੁੱਤਰ ਅਤੇ ਨੂੰਹ ਨੂੰ ਪੀਜੀਆਈ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਮਲਬੇ ਦੇ ਵਿੱਚ ਘਰ ਦਾ ਸਾਰਾ ਸਮਾਨ ਦੱਬ ਗਿਆ। ਪਿੰਡ ਘਰਾਚੋਂ ਤੋਂ ਮਾਮਲਾ ਸਾਹਮਣੇ ਆਇਆ ਹੈ। ਸੰਗਰੂਰ ਦੇ ਪਿੰਡ ਘਰਾਚੋਂ ਦੇ ਵਿੱਚ ਹਾਦਸਾ ਵਾਪਰਿਆ ਹੈ। ਇੱਕ ਘਰ ਦੀ ਛੱਤ ਡਿੱਗ ਗਈ, ਜਿਸ ਤੋਂ ਬਾਅਦ ਇਸ ਹਾਦਸੇ ਦੇ ਵਿੱਚ ਮਹਿਲਾ ਦੀ ਮੌਤ ਹੋ ਗਈ। ਬਜ਼ੁਰਗ ਮਹਿਲਾ ਦੀ ਛੱਤ ਡਿੱਗਣ ਨਾਲ ਮੌਤ ਹੋ ਗਈ। ਇਹ ਤਸਵੀਰ ਦੇਖ ਪਾ ਰਹੇ ਹੋ, ਢਹਿ ਢੇਰੀ ਹੋਇਆ ਇਹ ਘਰ, ਅੱਖ ਦੇ ਫੋਰ ਦੇ ਵਿੱਚ ਸਾਰਾ ਦਾ ਸਾਰਾ ਘਰ ਢਹਿ ਗਿਆ ਤੇ ਪੁੱਤਰ ਅਤੇ ਨੂੰਹ ਪੀਜੀਆਈ ਦੇ ਵਿੱਚ ਜ਼ੇਰੇ ਇਲਾਜ ਨੇ। ਤਾਂ ਬਾਲਿਆਂ ਦੀ ਇਹ ਛੱਤ ਦੇਖ ਰਹੇ ਹੋ, ਜਿਹੜੀ ਕਿ ਆਪਣੀ ਮਿਆਦ ਪੂਰੀ ਕਰ ਚੁੱਕੀ ਸੀ, ਉਸ ਤੋਂ ਬਾਅਦ ਹੁਣ ਇਹ ਅਚਾਨਕ ਡਿੱਗ ਗਈ। ਘਰ ਦੀ ਇਹ ਟੁੱਟੀ ਤਸਵੀਰ ਤੁਸੀਂ ਦੇਖ ਰਹੇ ਹੋ, ਟੁੱਟੀ ਹੋਈ ਬਿਲਡਿੰਗ ਦੀ ਤਸਵੀਰ ਦੇਖ ਰਹੇ ਹੋ ਕਿ ਕਿੰਜ ਸਾਰਾ ਦਾ ਸਾਰਾ ਸਮਾਨ ਮਲਬੇ ਦੇ ਹੇਠਾਂ ਦੱਬਿਆ ਗਿਆ। ਮਹਿਲਾ ਦੀ ਮੌਤ ਹੋ ਗਈ ਹੈ। ਬਜ਼ੁਰਗ ਮਹਿਲਾ ਦੀ ਇਸ ਹਾਦਸੇ ਨੇ ਜਾਨ ਲੈ ਲਈ ਤੇ ਨੂੰਹ ਅਤੇ ਪੁੱਤ ਨੂੰ ਹਸਪਤਾਲ ਲਿਜਾਇਆ ਗਿਆ।
ਰਾਤ ਤਕਰੀਬਨ 8:30 ਵਜੇ ਜੀ ਇਹ ਪਰਿਵਾਰ ਅੰਦਰ ਬੈਠਾ ਸੀ ਆਪਦੇ ਰੂਮ 'ਚ। ਇੱਕਦਮ ਪਤਾ ਨਹੀਂ ਕੀ ਹੋ ਗਿਆ ਜੀ, ਸਾਰਾ ਮਕਾਨ ਡਿੱਗ ਗਿਆ, ਜਿਨ੍ਹਾਂ ਦਾ ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਗੱਡੀ ਸਾਰੀ ਟੁੱਟ ਗਈ ਜੀ, ਇੱਕ ਮਾਤਾ ਦੀ ਡੈਥ ਹੋ ਗਈ ਜੀ। ਦੋਏ ਜੀ ਆਪ ਅਮਰੀਕ ਸਿੰਘ ਤੇ ਉਹਦੀ ਮਿਸਿਜ ਪੀਜੀਆਈ 'ਚ ਦਾਖਲ ਨੇ, ਉਹ ਵੀ ਸੀਰੀਅਸ ਨੇ ਜੀ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਇਹ ਬਣਦਾ ਮੁਆਵਜ਼ਾ ਦਿੱਤਾ ਜਾਵੇ, ਆ ਕੇ ਪ੍ਰਸ਼ਾਸਨ ਅਧਿਕਾਰੀ ਇਹਦਾ ਮੌਕਾ ਦੇਖਣ ਜੀ।
ਸੰਗਰੂਰ ਦੇ ਪਿੰਡ ਘਰਾਚੋਂ ਤੋਂ ਖਬਰ ਸਾਹਮਣੇ ਆ ਰਹੀ ਹੈ। ਇੱਥੇ ਹਾਦਸਾ ਹੋਇਆ, ਛੱਤ ਡਿੱਗਣ ਦੇ ਚਲਦੇ ਇੱਕ ਬਜ਼ੁਰਗ ਮਹਿਲਾ ਦੀ ਮੌਤ ਹੋ ਗਈ। ਪੁੱਤਰ ਅਤੇ ਨੂੰਹ ਨੂੰ ਪੀਜੀਆਈ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਮਲਬੇ ਦੇ ਵਿੱਚ ਘਰ ਦਾ ਸਾਰਾ ਸਮਾਨ ਦੱਬ ਗਿਆ। ਪਿੰਡ ਘਰਾਚੋਂ ਤੋਂ ਮਾਮਲਾ ਸਾਹਮਣੇ ਆਇਆ ਹੈ। ਸੰਗਰੂਰ ਦੇ ਪਿੰਡ ਘਰਾਚੋਂ ਦੇ ਵਿੱਚ ਹਾਦਸਾ ਵਾਪਰਿਆ ਹੈ। ਇੱਕ ਘਰ ਦੀ ਛੱਤ ਡਿੱਗ ਗਈ, ਜਿਸ ਤੋਂ ਬਾਅਦ ਇਸ ਹਾਦਸੇ ਦੇ ਵਿੱਚ ਮਹਿਲਾ ਦੀ ਮੌਤ ਹੋ ਗਈ। ਬਜ਼ੁਰਗ ਮਹਿਲਾ ਦੀ ਛੱਤ ਡਿੱਗਣ ਨਾਲ ਮੌਤ ਹੋ ਗਈ। ਇਹ ਤਸਵੀਰ ਦੇਖ ਪਾ ਰਹੇ ਹੋ, ਢਹਿ ਢੇਰੀ ਹੋਇਆ ਇਹ ਘਰ, ਅੱਖ ਦੇ ਫੋਰ ਦੇ ਵਿੱਚ ਸਾਰਾ ਦਾ ਸਾਰਾ ਘਰ ਢਹਿ ਗਿਆ ਤੇ ਪੁੱਤਰ ਅਤੇ ਨੂੰਹ ਪੀਜੀਆਈ ਦੇ ਵਿੱਚ ਜ਼ੇਰੇ ਇਲਾਜ ਨੇ। ਤਾਂ ਬਾਲਿਆਂ ਦੀ ਇਹ ਛੱਤ ਦੇਖ ਰਹੇ ਹੋ, ਜਿਹੜੀ ਕਿ ਆਪਣੀ ਮਿਆਦ ਪੂਰੀ ਕਰ ਚੁੱਕੀ ਸੀ, ਉਸ ਤੋਂ ਬਾਅਦ ਹੁਣ ਇਹ ਅਚਾਨਕ ਡਿੱਗ ਗਈ। ਘਰ ਦੀ ਇਹ ਟੁੱਟੀ ਤਸਵੀਰ ਤੁਸੀਂ ਦੇਖ ਰਹੇ ਹੋ, ਟੁੱਟੀ ਹੋਈ ਬਿਲਡਿੰਗ ਦੀ ਤਸਵੀਰ ਦੇਖ ਰਹੇ ਹੋ ਕਿ ਕਿੰਜ ਸਾਰਾ ਦਾ ਸਾਰਾ ਸਮਾਨ ਮਲਬੇ ਦੇ ਹੇਠਾਂ ਦੱਬਿਆ ਗਿਆ। ਮਹਿਲਾ ਦੀ ਮੌਤ ਹੋ ਗਈ ਹੈ। ਬਜ਼ੁਰਗ ਮਹਿਲਾ ਦੀ ਇਸ ਹਾਦਸੇ ਨੇ ਜਾਨ ਲੈ ਲਈ ਤੇ ਨੂੰਹ ਅਤੇ ਪੁੱਤ ਨੂੰ ਹਸਪਤਾਲ ਲਿਜਾਇਆ ਗਿਆ।
ਰਾਤ ਤਕਰੀਬਨ 8:30 ਵਜੇ ਜੀ ਇਹ ਪਰਿਵਾਰ ਅੰਦਰ ਬੈਠਾ ਸੀ ਆਪਦੇ ਰੂਮ 'ਚ। ਇੱਕਦਮ ਪਤਾ ਨਹੀਂ ਕੀ ਹੋ ਗਿਆ ਜੀ, ਸਾਰਾ ਮਕਾਨ ਡਿੱਗ ਗਿਆ, ਜਿਨ੍ਹਾਂ ਦਾ ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਗੱਡੀ ਸਾਰੀ ਟੁੱਟ ਗਈ ਜੀ, ਇੱਕ ਮਾਤਾ ਦੀ ਡੈਥ ਹੋ ਗਈ ਜੀ। ਦੋਏ ਜੀ ਆਪ ਅਮਰੀਕ ਸਿੰਘ ਤੇ ਉਹਦੀ ਮਿਸਿਜ ਪੀਜੀਆਈ 'ਚ ਦਾਖਲ ਨੇ, ਉਹ ਵੀ ਸੀਰੀਅਸ ਨੇ ਜੀ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਇਹ ਬਣਦਾ ਮੁਆਵਜ਼ਾ ਦਿੱਤਾ ਜਾਵੇ, ਆ ਕੇ ਪ੍ਰਸ਼ਾਸਨ ਅਧਿਕਾਰੀ ਇਹਦਾ ਮੌਕਾ ਦੇਖਣ ਜੀ।